ਭਾਰਤ ਦੇ ਸਾਬਕਾ ਸਿਹਤ ਮੰਤਰੀ ਅਤੇ ਦੁਰਗਿਆਣਾ ਮੰਦਿਰ ਕਮੇਟੀ ਦੇ ਪ੍ਰਧਾਨ ਲਕਸ਼ਮੀ ਕਾਂਤਾ ਚਾਵਲਾ ਦੀ gurpatwant singh pannu ਨੂੰ ਸਿੱਧੀ ਚੁਣੌਤੀ ਹੈ। ਉਹਨਾਂ ਨੇ ਸਾਫ਼ ਤੌਰ ਤੇ ਧਮਕੀ ਦਿੱਤੀ ਹੈ ਕਿ ਜੇ ਮਾਂ ਦਾ ਦੁੱਧ ਪੀਤਾ ਤਾਂ ਗੁਰਪਤਵੰਤ ਪੰਨੂ ਭਾਰਤ ਵੜ ਕੇ ਦਿਖਾਵੇ। ਇੱਥੋਂ ਤੱਕ ਕਿਹਾ ਕਿ ਅੰਮ੍ਰਿਤਸਰ ਆ ਜਾਵੇ ਜੇ ਜ਼ਿਆਦਾ ਵੱਡਾ ਆਪਣੇ ਆਪ ਨੂੰ ਗੁਰਪਤਵੰਤ ਪੰਨੂ ਸਮਝਦਾ ਆ। ਖੈਰ, ਇਸ ਮਾਮਲੇ ਨੂੰ ਲੈ ਕੇ ਲਕਸ਼ਮੀ ਕਾਂਤਾ ਚਾਵਲਾ ਦਾ ਬਿਆਨ ਸਾਹਮਣੇ ਆ ਗਿਆ। ਦਰਅਸਲ ਲੰਘੇ ਦਿਨੀ ਗੁਰਪਤਵੰਤ ਪੰਨੂ ਦੇ ਵੱਲੋਂ ਇੱਕ ਧਮਕੀ ਦਿੱਤੀ ਗਈ ਸੀ ਕਿ ਦੁਰਗਿਆਣਾ ਮੰਦਿਰ ਬੰਬ ਨਾਲ ਉਡਾ ਦਿੱਤਾ ਜਾਵੇਗਾ ਤੇ ਉਸ ਮਾਮਲੇ ਦੇ ਵਿੱਚ ਜਿੱਥੇ ਤਾਇਨਾਤੀ ਪੁਲਿਸ ਵੱਲੋਂ ਵਧਾ ਦਿੱਤੀ ਗਈ ਸੀ, ਪ੍ਰਸ਼ਾਸਨ ਤੀਵਰ ਹੋ ਗਿਆ ਸੀ, ਉੱਥੇ ਹੀ ਹੁਣ ਲਕਸ਼ਮੀ ਕਾਂਤਾ ਚਾਵਲਾ ਇਸ ਮਾਮਲੇ ਤੇ ਬੋਲਦੇ ਨਜ਼ਰ ਆ ਰਹੇ ਨੇ। ਉਸ ਵੇਲੇ ਲਕਸ਼ਮੀ ਕਾਂਤਾ ਚਾਵਲਾ ਅਯੋਧਿਆ ਗਏ ਹੋਏ ਸੀ, ਰਾਮ ਮੰਦਿਰ ਉਦਘਾਟਨ ਤੇ ਗਏ ਹੋਏ ਸਨ, ਪਰ ਉੱਥੋਂ ਆਉਣ ਤੋਂ ਬਾਅਦ ਲਕਸ਼ਮੀ ਕਾਂਤਾ ਚਾਵਲਾ ਦਾ ਵੱਡਾ ਬਿਆਨ ਗੁਰਪਤਵੰਤ ਪੰਨੂ ਦੇ ਬਾਰੇ ਸਾਹਮਣੇ ਆਇਆ। ਸਾਫ਼ ਤੌਰ ਤੇ ਗੁਰਪਤਵੰਤ ਪੰਨੂ ਨੂੰ ਚੇਤਾਵਨੀ ਦਿੱਤੀ ਹੈ ਕਿ ਜੇ ਉਸ ਦੇ ਵਿੱਚ ਹਿੰਮਤ ਹੈ, ਜੇ ਉਸਨੇ ਮਾਂ ਦਾ ਦੁੱਧ ਪੀਤਾ ਆ ਤੇ ਉਹ ਭਾਰਤ ਅੰਦਰ ਔਰ ਖਾਸ ਕਰਕੇ ਅੰਮ੍ਰਿਤਸਰ ਦੇ ਅੰਦਰ ਵੜ ਕੇ ਦਿਖਾ ਦੇਵੇ। ਦੱਸ ਦਈਏ ਕਿ ਲਕਸ਼ਮੀ ਕਾਂਤਾ ਚਾਵਲਾ ਭਾਰਤ ਦੇ ਸਾਬਕਾ ਸਿਹਤ ਮੰਤਰੀ ਰਹਿ ਚੁੱਕੇ ਨੇ ਔਰ ਨਾਲ ਦੀ ਨਾਲ ਦੁਰਗਿਆਣਾ ਮੰਦਿਰ ਕਮੇਟੀ ਦੇ ਪ੍ਰਧਾਨ ਵੀ ਦੱਸੇ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਸ ਧਮਕੀ ਦਾ ਜਵਾਬ ਵੀ ਧਮਕੀ ਦੇ ਰੂਪ ਦੇ ਵਿੱਚ ਦੇ ਦਿੱਤਾ ਗਿਆ। ਲਕਸ਼ਮੀ ਕਾਂਤਾ ਚਾਵਲਾ ਨੂੰ ਖਾਸ ਕਰਕੇ ਇੱਕ ਪੁਖਤਾ ਵਰਗ ਜਿਹੜਾ ਹੈਗਾ ਆ, ਇੱਕ ਸਮੇਂ ਦੇ ਉੱਤੇ ਸਿੱਖ ਵਿਰੋਧੀ ਵੀ ਕਹਿੰਦਾ ਰਿਹਾ ਆ, ਵੱਖ-ਵੱਖ ਇਲਜ਼ਾਮ ਵੀ ਇਹਨਾਂ ਦੇ ਉੱਤੇ ਲੱਗਦੇ ਰਹੇ ਨੇ, ਪਰ ਲਕਸ਼ਮੀ ਕਾਂਤਾ ਚਾਵਲਾ ਨੇ ਹੁਣ gurpatwant singh pannu ਦੇ ਖਿਲਾਫ ਡਟ ਕੇ ਧਮਕੀ ਦੇ ਦਿੱਤੀ ਹੈ ਔਰ ਨਾਲ ਦੀ ਨਾਲ ਕਿਹਾ ਕਿ ਜੇ ਉਸ ਹਿੰਮਤ ਹੈ ਉਹ ਤਾਂ ਭਾਰਤ ਵੜ ਕੇ ਦਿਖਾ ਦੇਵੇ। ਇਸ ਦੌਰਾਨ ਲਕਸ਼ਮੀ ਕਾਂਤਾ ਚਾਵਲਾ ਨੇ ਜੋ ਕੁਝ ਬੋਲਿਆ ਆ, ਆਓ ਸੁਣ ਲੈਂਦੇ ਹਾਂ।
ਪਤਵੰਤ ਪੰਨੂ ਵਰਗੇ, वैसे गुरु पतवंत नहीं है। गुरु पतवंत उसको कहते हैं जो गुरु के उपदेशों की पत रखता है, इज्जत रखता है। मुझे लगता है गुरु पतवंत अपने आप को सिख कह रहा है, वो सिख है ही नहीं। अगर वो सिख होता तो वो आगे कुछ पेड आदमी रख के या किसी एजेंसी के इशारे पर, खुद वो पेड है। हिंदुस्तान में इस तरह की जो भावना है ना, सांप्रदायिक तनाव की भावना कभी ना फैलाता। गुरुपतवंत को मैंने ये संदेश भेजना है कि ਤੇਰੇ ਜੇ ਹਿੰਮਤ ਹੈ, ਜੇ ਮਾਂ ਦਾ ਦੁੱਧ ਕੋਈ ਚੰਗਾ ਪੀਤਾ ਹੈ, ਤਾਂ ਉਹ ਸਿੱਧਾ ਆ ਦੁਰਗਿਆਣਾ ਮੰਦਰ ਔਰ ਤੈਨੂੰ ਤੇਰੀ ਔਕਾਤ ਦਾ ਪਤਾ ਲੱਗ ਜਾਏਗਾ। ਮੈਂ ਇਨਵਾਈਟ ਕਰਦੀ ਹਾਂ ਗੁਰਪਤਵੰਤ ਪੰਨੂ ਨੂੰ, ਉਹ ਆਵੇ, ਉਹਦਾ ਸਵਾਗਤ ਹੋਏਗਾ, ਉਹਨੂੰ ਪ੍ਰਸ਼ਾਦ ਮਿਲੇਗਾ ਔਰ ਉਹਨੂੰ ਪੁੱਛਿਆ ਜਾਏਗਾ ਕਿ ਦੇਸ਼ ਦੇ ਕਿਹੜੇ ਦੁਸ਼ਮਣ ਦੇ ਕਹਿਣ ਤੇ ਤੂੰ ਇਦਾਂ ਦੀਆਂ ਅੱਗ ਲਾਉਣ ਵਾਲੀਆਂ ਗੱਲਾਂ ਕਰਨਾ ਹੈ। ਯਾਦ ਰੱਖਿਓ, ਅਸੀਂ ਉਹਨਾਂ ਦੇ ਕਹਿਣ ਤੇ ਨਾ ਡਰਨ ਵਾਲੇ ਹਾਂ। ਪਿਛਲੇ ਚਾਲੀ ਸਾਲ ਤੋਂ ਇਹੋ ਜਿਹੀਆਂ ਬੜੀਆਂ ਗਿੱਦੜ ਭਬਕੀਆਂ ਆਈਆਂ। ਪਤਵੰਤ ਤੇ ਤਾਂ ਤਰਸ ਆਉਂਦਾ ਵਿਚਾਰੇ ਤੇ, ਕਦੀ ਕਦੀ ਆਪਣਾ ਨਾਂ ਹਾਈਲਾਈਟ ਕਰਨ ਲਈ ਇੱਦਾਂ ਦੀਆਂ ਧਮਕੀਆਂ ਦਿੰਦਾ ਹੈ। ਔਰ ਉਹ ਜਿਹੜੇ ਵਿਚਾਰੇ ਲੜਕੇ ਕੋਈ ਲੱਖ ਦੇ ਲਾਲਚ, ਕੋਈ ਪੰਜਾਹ ਦੇ ਲਾਲਚ ਤੇ ਉਹਦੇ ਕਹਿਣ ਤੇ ਚੱਲਦੇ ਹੈ, ਉਹਨਾਂ ਨੂੰ ਮੈਂ ਅਪੀਲ ਕਰਾਂਗੀ, ਤੁਸੀਂ ਦੇਸ਼ ਦੇ ਸਾਡੇ ਬੜੇ ਪਿਆਰੇ ਬੱਚੇ ਹੋ, ਸਹੀ ਰਸਤੇ ਤੇ ਰਹੋ। ਪੰਨੂ ਕੈਨੇਡਾ ਅਮਰੀਕਾ 'ਚ ਬਹਿ ਕੇ ਹਿੰਦੁਸਤਾਨ 'ਚ ਅੱਗ ਲਾਉਂਦਾ ਹੈ। ਹੁਣ ਹਿੰਦੁਸਤਾਨ 'ਚ ਅੱਗ ਨਹੀਂ ਲੱਗਣ ਵਾਲੀ। ਹਿੰਦੁਸਤਾਨੀਆਂ ਨੇ ਬੜਾ ਭੋਗ ਲਿਆ ਲੜ ਕੇ ਭਿੜ ਕੇ, और हमारे जो सुरक्षा बल हैं कोई भी फोर्स है हमारी, अब वो सक्षम है कि पन्नू जैसे जो भी छोटे मोटे मच्छर आते हैं उनको आराम से निपट देगी। फिर भी मैं एक बार कहती हूँ, गुरपतवंत ਤੇਰੇ ਤੇ ਤਰਸ ਆਂਦਾ ਹੈ, ਤੂੰ ਗੁੰਮਰਾਹ ਹੈ, ਤੂੰ ਦੇਸ਼ ਦੇ ਦੁਸ਼ਮਣਾਂ ਦੇ ਵਿੱਚ ਕਿਉਂ ਆਪਣਾ ਨਾਂ ਲਿਖਾ ਲਿਆ ਹੈ? ਸੱਚਮੁੱਚ ਗੁਰੂ ਦਾ ਪਤਵੰਤ ਬਣ, ਗੁਰਬਾਣੀ ਤੇ ਚੱਲ ਔਰ ਯਾਦ ਰੱਖ, ਇਹ ਦੇਸ਼ ਹਿੰਦੁਸਤਾਨ, ਇਹਦੇ ਵੱਲ ਤੂੰ ਤੇਰੇ ਵਰਗੇ ਕਈ ਭਬਕੀਆਂ ਆਉਣਗੀਆਂ, ਚਲੀਆਂ ਜਾਣਗੀਆਂ। ਅਸੀਂ ਅਜਰ ਆ, ਅਟਲ ਆ, ਅਮਰ ਆ ਔਰ ਸਾਡੇ ਸੁਰੱਖਿਆ ਬਲ ਜਿਹੜੇ ਹਿਮਾਲਿਆ ਤੋਂ ਲੈ ਕੇ ਸਾਗਰ ਤੱਕ ਤੈਨਾਤ ਹੈ, ਉਹ ਤੇਰੇ ਵਰਗਿਆਂ ਨੂੰ ਕੁਚਲ ਕੇ ਰੱਖ ਦੇਣਗੇ। ਪਰ ਹਿੰਮਤ ਤੇ ਕਰ ਹਿੰਦੁਸਤਾਨ ਆਉਣ ਦੀ, ਤੂੰ ਆ, ਸੂਚਨਾ ਦੇ ਕੇ ਆ, ਤੈਨੂੰ ਮੈਂ ਏਅਰਪੋਰਟ ਤੋਂ ਲੈ ਕੇ ਆਉਂਗੀ ਦੁਰਗਿਆਣਾ ਮੰਦਿਰ, ਫਿਰ ਤੈਨੂੰ ਆਪਣੀ ਔਕਾਤ ਦਾ ਪਤਾ ਲੱਗੇਗਾ।
Subscribe to Oneindia channel and never miss an update.